ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਹੁਣ ਪਿੰਡਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਵੱਡੇ ਪੱਧਰ ਦੇ ਉੱਤੇ ਮੀਟਿੰਗਾਂ ਤੋਂ ਬਾਅਦ ਵੱਡੇ ਫੈਸਲੇ ਲਏ ਜਾ ਰਹੇ ਨੇ। ਤਾਂ ਇਸੇ ਸਿਲਸਿਲੇ ਦੇ ਦੌਰਾਨ ਮਾਨਸਾ ਦੇ ਕਿਸਾਨਾਂ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਇਕਾਈ ਦੇ ਵੱਲੋਂ ਝੁਨੀਰ ਬਲਾਕ ਦੇ ਪਿੰਡ ਘੁੱਦੂਵਾਲਾ ਦੀ ਚੋਣ ਕੀਤੀ ਗਈ, ਜਿਸ ਦੇ ਵਿੱਚ ਮੀਟਿੰਗ ਕੀਤੀ, ਫਿਰ ਮੀਟਿੰਗ ਤੋਂ ਬਾਅਦ ਵੱਡੇ ਫੈਸਲੇ ਵੀ ਲਏ ਗਏ। ਆਖਰ ਕੀ ਮਕਸਦ ਹੈ ਇਸ ਮੀਟਿੰਗ ਦਾ, ਕਿਉਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਿਹੜੀਆਂ ਰਣਨੀਤੀਆਂ ਉਲੀਕੀਆਂ ਜਾ ਰਹੀਆਂ ਨੇ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਉਸ ਰਵੱਈਏ ਦਾ ਕਿਸ ਤਰੀਕੇ ਦੇ ਨਾਲ ਜਵਾਬ ਦੇਣਾ ਜੋ ਕਿਸਾਨਾਂ ਦੇ ਨਾਲ ਵਿਤਕਰਾ ਵੀ ਕੀਤਾ ਜਾਂਦਾ, ਕਿਸਾਨਾਂ ਦੇ ਨਾਲ ਧੋਖਾ ਵੀ ਕੀਤਾ ਜਾਂਦਾ, ਕਿਸਾਨਾਂ ਦੇ ਉੱਤੇ ਤਸ਼ੱਦਦ ਵੀ ਕੀਤਾ ਜਾਂਦਾ, ਤਾਂ ਉਸ ਜ਼ਬਰ ਦਾ ਮੁਕਾਬਲਾ ਕਰਨ ਦੇ ਲਈ ਕਿਸਾਨ ਹੁਣ ਤਿਆਰ ਬਰ ਤਿਆਰ ਹੋ ਚੁੱਕੇ ਨੇ। ਤਾਂ ਆਖਰ ਅੱਜ ਦੀ ਜੋ ਇਹ ਅਹਿਮ ਮੀਟਿੰਗ ਹੋਈ ਸੀ, ਤਾਂ ਇਸ ਮੀਟਿੰਗ ਦਾ ਮੁੱਖ ਮਕਸਦ ਕੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਕੀ ਉਲੀਕੀ ਗਈ ਹੈ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਮਹਿੰਦਰ ਸਿੰਘ ਭੈਣੀ ਵਾਗਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਤੇ ਇਸ ਮੀਟਿੰਗ ਦੇ ਵਿੱਚ ਜੋ ਹੋਰ ਕਿਸਾਨ ਆਗੂ ਸ਼ਾਮਲ ਸੀ ਉਹ ਕੀ ਕੁਝ ਕਹਿ ਰਹੇ ਨੇ, ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ।
ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਝੁਨੀਰ ਬਲਾਕ ਦਾ ਘੁੱਦੂ ਵਾਲਾ ਸੀਗਾ, ਜਿੱਥੇ ਉੱਥੇ ਪਿੰਡ ਵਾਸੀਆਂ ਨੇ ਵੱਡਾ ਸੱਥ ਦੇ ਵਿੱਚ ਇਕੱਠ ਕਰਕੇ ਇੱਕ ਚੋਣ ਕੀਤੀ ਹੈ ਬੀਕੇਯੂ ਡਕੌਂਦਾ ਦੀ। ਬੀਕੇਯੂ ਡਕੌਂਦਾ ਨੂੰ ਵੱਡੀ ਸਫਲਤਾ ਹੋਈ ਹੈ ਜਦੋਂ ਵੱਖ-ਵੱਖ ਯੂਨੀਅਨ ਦੇ ਵਿੱਚ ਪਹਿਲਾਂ ਵੀ ਇਹ ਆਗੂ ਵਰਕਰ ਕੰਮ ਕਰਦੇ ਸੀਗੇ, ਉਹਨਾਂ ਨੇ ਬੀਕੇਯੂ ਡਕੌਂਦਾ ਦਾ ਜਿਹੜਾ ਲੜ ਫੜਿਆ ਗਾ, ਕਿਉਂਕਿ ਸਮੱਸਿਆ ਵੀ ਦੱਸੀਆਂ ਤੇ ਗਾਹਾਂ ਜਥੇਬੰਦੀ ਚੱਲਣ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਵੀ ਸੁਝਾਅ ਦਿੱਤਾ। ਰੈਲੀ ਕਰਕੇ ਜ਼ਿਲ੍ਹੇ ਦੇ ਆਗੂ, ਬਲਾਕ ਦੇ ਆਗੂ ਤੇ ਜਥੇਬੰਦੀ ਦੇ ਸੰਵਿਧਾਨ ਬਾਰੇ ਦੱਸਿਆ ਵੀ ਜਥੇਬੰਦੀ ਦਾ ਇਹ ਸੰਵਿਧਾਨ ਹੈ। ਇਹਨਾਂ ਨੇ ਸਾਰੇ ਆਗੂਆਂ ਨੇ ਤਨ ਮਨ ਧਨ ਦੇ ਨਾਲ ਜਥੇਬੰਦੀ 'ਚ ਚੱਲਣ ਦਾ ਸਾਨੂੰ ਭਰੋਸਾ ਦਿੱਤਾ। ਅਸੀਂ ਵੀ ਆਸ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਦਾ ਦਿਮਾਗ ਖਰਾਬ ਹੋਇਆਗਾ, ਕਿਉਂਕਿ ਕੇਂਦਰ ਸਰਕਾਰ ਦਾ ਕੰਮ ਕਰ ਰਹੀ ਹੈ ਲਗਾਤਾਰ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਵਿਰੋਧੀ ਲਗਾਤਾਰ ਜ਼ਹਿਰ ਆ ਜਿਹੜੀ ਉਗਲ ਰਿਹਾ, ਉਹਦੇ ਜਿਵੇਂ ਆਪਾਂ ਪਹਿਲਾਂ ਹਾੜੀ ਵੱਢਣ ਵੇਲੇ ਸਾਡੇ ਬਜ਼ੁਰਗ ਹੈ ਦੰਦੇ ਤਿੱਖੇ ਕਰਦੇ ਸੀ ਦਾਤੀਆਂ ਦੇ, ਉਵੇਂ ਜੇਕਰ ਅਸੀਂ ਵੀ ਇਹ ਫੋਰਸ ਆ ਜਿਹੜੀ ਉਹਦੇ ਵਾਸਤੇ ਤਿਆਰ ਕਰੀ ਜਾਂਦੇ ਹਾਂ। ਇਹਨਾਂ ਨੂੰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਆਉਣ ਵਾਲੇ ਦਿਨ ਗੋਡੀ ਕਰਕੇ ਗੋਡੀ ਲਵਾ ਦਾਂਗੇ ਇਹਦੀ, ਕਿਉਂਕਿ ਲੋਕਾਂ ਨੂੰ ਸਾਰੀ ਇਹਨਾਂ ਨੇ ਕਾਲੀਆਂ ਕਰਤੂਤਾਂ ਦੱਸ ਕੇ ਵੀ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਇੰਨੇ ਵਾਅਦੇ ਕਰੇ ਹੈ ਤੇ ਉਹ ਵਾਅਦੇ ਲਾਗੂ ਕਰਾਉਣ ਵਾਸਤੇ ਤੇ ਇਹ ਜਿਹੇ ਜਿਹੜੇ ਭਗਵੰਤ ਮਾਨ ਵਰਗੇ ਦਾ ਦਿਮਾਗ ਖਰਾਬ ਆ, ਉਹਨਾਂ ਦਾ ਦਿਮਾਗ ਠੀਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਤੇ ਜਿਹੜੀਆਂ ਰੈਲੀਆਂ ਤੇ ਚੋਣਾਂ ਦਾ ਸਿਲਸਿਲਾ ਜਾਰੀ ਹੈ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ, ਜੋ ਕਿ ਅੱਜ ਅਸੀਂ ਝੁਨੀਰ ਬਲਾਕ ਦੇ ਵਿੱਚ ਝੁਨੀਰ ਦੇ ਬਲਾਕ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਘੁੱਦੂਵਾਲਾ ਵਿਖੇ ਪਿੰਡ ਇਕਾਈ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਪਹਿਲਾਂ ਮੀਟਿੰਗ ਕਰਕੇ ਪਿੰਡ ਵਾਸੀਆਂ ਨੂੰ ਸਾਰੀ ਗੱਲਬਾਤ ਤੇ ਚਾਨਣਾ ਪਾਇਆ ਅਤੇ ਉਸ ਤੋਂ ਬਾਅਦ ਜਿਹੜੀ ਪਿੰਡ ਵਾਸੀਆਂ ਨੇ ਗੱਲਬਾਤ ਸੁਣਨ ਤੋਂ ਉਪਰੰਤ ਪਿੰਡ ਕਮੇਟੀ ਬਣਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਅਸੀਂ ਪਿੰਡ ਇਕਾਈ ਦੀ ਜਿਹੜੀ ਚੋਣ ਕੀਤੀ ਗਈ ਹੈ, ਉਸ ਦੇ ਵਿੱਚ ਪਿੰਡ ਇਕਾਈ ਪ੍ਰਧਾਨ ਗੁਰਜੰਟ ਸਿੰਘ ਜੀ, ਜੇ ਖਜ਼ਾਨਚੀ ਹਰਬੰਸ ਸਿੰਘ ਜੀ, ਜਨਰਲ ਸਕੱਤਰ ਗੁਰਪਿਆਰ ਸਿੰਘ ਜੀ, ਪ੍ਰੈਸ ਸਕੱਤਰ ਜਿਹੜੇ ਗੁਰਪ੍ਰੀਤ ਸਿੰਘ ਜੀ ਚੁਣੇ ਗਏ ਨੇ। ਇਹਨਾਂ ਤੋਂ ਇਲਾਵਾ ਜਿਹੜੀ 11 ਮੈਂਬਰੀ ਕਮੇਟੀ ਹੈ, ਉਸ ਦੀ ਚੋਣ ਕੀਤੀ ਗਈ ਹੈ ਤੇ ਪਿੰਡ ਵਾਸੀਆਂ ਨੇ ਆਏ ਜ਼ਿਲ੍ਹਾ ਆਗੂਆਂ ਦਾ, ਬਲਾਕ ਆਗੂਆਂ ਦੇ, ਪਿੰਡ ਚੁਣੀ ਗਈ ਕਮੇਟੀ ਦਾ ਧੰਨਵਾਦ ਕੀਤਾ ਅਤੇ ਨਾਲ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਜਿਹੜਾ ਕੰਮ ਕਰਨ ਦਾ। ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰੈਸ ਸਕੱਤਰ, ਜੋ ਕਿ ਅੱਜ ਅਸੀਂ ਝੁਨੀਰ ਬਲਾਕ ਦੇ ਵਿੱਚ ਝੁਨੀਰ ਦੇ ਬਲਾਕ ਸੀਨੀਅਰ ਮੀਤ ਪ੍ਰਧਾਨ ਮੱਖਣ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਘੁੱਦੂਵਾਲਾ ਵਿਖੇ ਪਿੰਡ ਇਕਾਈ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਪਹਿਲਾਂ ਮੀਟਿੰਗ ਕਰਕੇ ਪਿੰਡ ਵਾਸੀਆਂ ਨੂੰ ਸਾਰੀ ਗੱਲਬਾਤ ਤੇ ਚਾਨਣਾ ਪਾਇਆ ਅਤੇ ਉਸ ਤੋਂ ਬਾਅਦ ਜਿਹੜੀ ਪਿੰਡ ਵਾਸੀਆਂ ਨੇ ਗੱਲਬਾਤ ਸੁਣਨ ਤੋਂ ਉਪਰੰਤ ਪਿੰਡ ਕਮੇਟੀ ਬਣਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਅਸੀਂ ਪਿੰਡ ਇਕਾਈ ਦੀ ਜਿਹੜੀ ਚੋਣ ਕੀਤੀ ਗਈ ਹੈ, ਉਸ ਦੇ ਵਿੱਚ ਪਿੰਡ ਇਕਾਈ ਪ੍ਰਧਾਨ ਗੁਰਜੰਟ ਸਿੰਘ ਜੀ, ਜੇ ਖਜ਼ਾਨਚੀ ਹਰਬੰਸ ਸਿੰਘ ਜੀ, ਜਨਰਲ ਸਕੱਤਰ ਗੁਰਪਿਆਰ ਸਿੰਘ ਜੀ, ਪ੍ਰੈਸ ਸਕੱਤਰ ਜਿਹੜੇ ਗੁਰਪ੍ਰੀਤ ਸਿੰਘ ਜੀ ਚੁਣੇ ਗਏ ਨੇ। ਇਹਨਾਂ ਤੋਂ ਇਲਾਵਾ ਜਿਹੜੀ 11 ਮੈਂਬਰੀ ਕਮੇਟੀ ਹੈ, ਉਸ ਦੀ ਚੋਣ ਕੀਤੀ ਗਈ ਹੈ ਤੇ ਪਿੰਡ ਵਾਸੀਆਂ ਨੇ ਆਏ ਜ਼ਿਲ੍ਹਾ ਆਗੂਆਂ ਦਾ, ਬਲਾਕ ਆਗੂਆਂ ਦੇ, ਪਿੰਡ ਚੁਣੀ ਗਈ ਕਮੇਟੀ ਦਾ ਧੰਨਵਾਦ ਕੀਤਾ ਅਤੇ ਨਾਲ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਜਿਹੜਾ ਕੰਮ ਕਰਨ ਦਾ ਭਰੋਸਾ ਕਮੇਟੀ ਨੇ ਦਿਵਾਇਆ।
ਮੀਟਿੰਗ ਕੀਤੀ ਗਈ, ਮੀਟਿੰਗ ਦੇ ਵਿੱਚ ਕਹਿੰਦੇ ਅਸੀਂ ਕੇਂਦਰ ਸਰਕਾਰ ਦੇ ਡਰਾਮਿਆਂ ਦੇ ਬਾਰੇ ਪੋਲ ਖੋਲਾਂਗੇ, ਤਾਂ ਉਹ ਪੋਲਾਂ ਵੀ ਖੋਲੀਆਂ ਨੇ। ਪੰਜਾਬ ਸਰਕਾਰ ਨੂੰ ਵੀ ਘੇਰਿਆ, ਕੇਂਦਰ ਸਰਕਾਰ ਨੂੰ ਵੀ ਘੇਰਦੇ ਹੋਏ ਨਜ਼ਰ ਆਏ। ਤਾਂ ਹੁਣ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਰਣਨੀਤੀਆਂ ਬਣਾ ਲਈਆਂ ਕਿਸਾਨਾਂ ਨੇ, ਉਹ ਰਣਨੀਤੀਆਂ ਤੋਂ ਬਾਅਦ ਦੋਵੇਂ ਸਰਕਾਰਾਂ ਦੇ ਲਈ ਇੱਕ ਵੱਡੀ ਚੁਣੌਤੀ ਜ਼ਰੂਰ ਬਣ ਚੁੱਕੀ।